ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ ਮੈਂ ਇੰਗਲੈਂਡ ਛੁੱਟੀ ਕਰ ਰਿਹਾ ਦਸਤਾਰ ਫਿਲਮ ਦੀ ਅਮਰ ਹੰਦਲ ਜੀ ਡਾਇਰੈਕਟਰ ਨੇ ਵਾਈਟ ਹਲ ਵਾਲੇ ਦੀ ਪਿਕਚਰ ਆ ਬੜਾ ਪਿਆਰ ਸਤਿਕਾਰ ਮਹਾਰਾਜ ਜਿਨ੍ਹਾਂ ਨੇ ਮੈਨੂੰ ਦਿੱਤਾ ਹੈ ਮੈਂ ਇਸ ਵੇਲੇ ਸੀ ਜਾ ਰਹੇ ਆ ਅ ਅੱਜ ਛੁੱਟੀ ਸੀ ਤਾਂ ਮੈਂ ਕਿਹਾ ਵੀ ਚਲੋ ਅੱਜ ਸੈਰ ਕਰਕੇ ਆਈਏ ਇੰਗਲੈਂਡ ਦੀ ਸੈਰ ਕਰ ਰਹੇ ਆ ਜਿਵੇਂ ਆ ਦੇਖੋ ਆਪ ਬੇਟਾ ਸਾਡਾ ਇਸ਼ੂ ਟੀ ਚਲਾ ਰਿਹਾ ਹੈ ਬੜਾ ਖਿਆਲ ਕਰਦਾ ਹੈ ਮੇਰਾ ਬੜਾ ਪਿਆਰ ਕਰਦਾ ਹੈ ਜੀ ਤੇ ਵਾ ਗੱਲ ਮੈਂ ਆ ਕਰਨੀ ਸੀ ਉਹ ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ ਯੋਗਰਾਜ ਸਿੰਘ ਮਰਨਾ ਚਾਹੁੰਦਾ ਹੈ ਫਲਾਨਾ ਮੈਨੂੰ ਰੋਟੀ ਨਹੀਂ ਦਿੰਦੇ ਇਹ ਕਿਸ ਉੱਲੂ ਦੇ ਪੱਠੇ ਨੇ ਪਾਈ ਹੈ ਮੈਨੂੰ ਨਹੀਂ ਪਤਾ ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹਣਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਮੈਂ ਗੱਲ ਕਹੀ ਸੀ ਇਹਨੂੰ ਅੱਜ ਜਿਹਨੇ ਇੰਟਰਵਿਊ ਲਈ ਹੈ ਮੇਰੀ ਮੈਨੂੰ ਲੱਗਦਾ ਇਹ ਉਹੀ ਬੰਦਾ ਹੈ ਏ ਇਹਨੂੰ ਮੈਂ ਕੀ ਗੱਲ ਕਹੀ ਸੀ ਬਈ ਹੁਣ ਮੈਂ ਅਮਰਜੀਤ ਮਹਾਰਾਜ ਨੇ ਮਮੀ ਸ਼ਿਕਾਇਤ ਆ ਆਪਣੀ ਗੋਦ ਵੀ ਪਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ ਮੇਰੇ ਘਰ ਦੇ ਮਾਤਾ ਜਿਹੜੀ ਆਪਣੀ ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ ਮਾਤਾ ਹੀ ਕਿਹਾ ਪਰ ਮਾਤਾ ਸਤਜੀਤ ਕੌਰ ਨੀਨਾ ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਆ ਨਾਲੇ ਤਾਂ ਅਕੈਡਮੀ ਚਾਉਂਦੀ ਆ ਅਕੈਡਮੀ ਚਲਾਉਂਦੀ ਆ ਇਹਨ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਆ ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ ਹੈ ਜੀ ਤੇ ਮੇਰੇ ਬੱਚੇ ਵਿਕਟਰ ਐਮੀ ਯੂਵੀ ਜੋਰਾ ਤੇ ਨੀਲਮ ਬਟੀਆਂ ਮੇਰੀ ਜੋਰੇ ਦੀ ਵਾਈਫ ਹੈ ਜੀ ਮੇਰੀ ਹੇਜ਼ਲ ਬਟੀਆਂ ਯੂਵੀ ਦੀ ਵਾਈਫ ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ ਦੋਨੋਂ ਮਾਤਾਵਾਂ ਸ਼ਬਨਮ ਹੋਣੀ ਸਾਰੇ ਅਸੀਂ ਇੱਕ ਪਰਿਵਾਰ ਹਾਂ ਤੁਹਾਨੂੰ ਦੱਸ ਦਈਏ ਗੱਲ ਠੀਕ ਆ ਨਾ ਇਹ ਲਿਖਣ ਤੋਂ ਪਹਿਲਾਂ ਪਹਿਲਾਂ ਆਪਦਾ ਦਿਮਾਗ ਸੈੱਟ ਕਰ ਲਿਆ ਕਰੋ ਮੈਂ ਤੁਹਾਨੂੰ ਦੱਸਾਂ ਫੇਰ ਨਾ ਕਿ ਅਮੜ ਕੜੀਸ ਕੇ ਮੈਂ 70 ਵੀ ਫੇਰੂੰਗਾ ਤੁਹਾਡੇ ਹੈਂ ਤੁਸੀਂ ਕੀ ਸਮਝ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਏਡਾ ਵੱਡਾ ਪਰਿਵਾਰ ਸਾਰੀ ਦੁਨੀਆ ਮੇਰਾ ਪਰਿਵਾਰ ਸਾਰੀ ਦੁਨੀਆ ਦੀ ਮੇਰੀਆਂ ਧੀਆ ਨੇ ਪੁੱਤਰ ਨੇ ਹੈ ਜੀ ਮੈਂ ਦਸਵੇਂ ਗੁਰੂ ਮਹਾਰਾਜ ਨੇ ਆਖਿਆ ਸੱਚ ਕਹੂੰ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਠੀਕ ਹੈ ਨਾ ਤੇ ਮੈਂ ਸਾਰੀ ਦੁਨੀਆ ਮੇਰੀ ਆਪਦੀ ਪਰਿਵਾਰ ਆ ਟੱਬਰ ਹੈ ਮੇਰਾ ਸਿੱਖ ਕਾਮ ਦਾ ਮੈਂ ਪਰਿਵਾਰ ਦਾ ਸਦਸਿਆ ਤਾਂ ਤੁਹਾਨੂੰ ਮੈਂ ਦੱਸ ਦਿਆਂ ਵੀ ਮੇਰੇ ਬਾਪੂ ਜੀ ਹੈ ਸਤਿ ਅੰਤਿ ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਕਾਰਯੋਗ ਬਾਪੂ ਜੀ ਸਤਕਾਰਯੋਗ ਮਹਾਰਾਜ ਜੀ ਬਾਬਾ ਦੀਪ ਸਿੰਘ ਜੀ ਸਤਕਾਰਯੋਗ ਮੇਰੇ ਬਾਪੂ ਜੀ ਛੋਟੇ ਮੇਰੀ ਮਾਂ ਹਾਂਜੀ ਮਾਤਾ ਸਹਿਬਕੌਰ ਜੀ ਮੇਰੀ ਦਾਦੀ ਮਾਂ ਮਾਤਾ ਗੁਜਰਕੌਰ ਜੀ ਮੇਰੇ ਚਾਰ ਵੱਡੇ ਭਰਾ ਮੇਰੇ ਬਾਬੇ ਬਾਬਾ ਜੀਤ ਸਿੰਘ ਜੀ ਤੁਹਾਰ ਸਿੰਘ ਜੀ ਹੈ ਜੀ ਬਾਬਾ ਫਤਿਹ ਸਿੰਘ ਜੀ ਬਾਬਾ ਜੁਰਾਵਰ ਸਿੰਘ ਜੀ ਮੇਰੇ ਪੰਜ ਪਿਆਰੇ ਮਹਾਰਾਜ ਜੀ ਮੇਲੇ ਸ਼ਹੀਦ ਸਿੰਘ ਗੁਰਗ੍ਰੰਥ ਸਾਹਿਬ ਮਹਾਰਾਜ ਜੀ ਮਹਾਰਾਜ ਜਗਦੀ ਜੋਤ ਮੇਰੇ ਗੁਰੂ ਮਹਾਰਾਜ ਜੀ ਹਾਂਜੀ ਤੇ ਮੇਰਾ ਐਡਾ ਵੱਡਾ ਪਰ ਸਿੱਖ ਕੌਮ ਸ਼ਹੀਦ ਸਿੰਘ ਸਾਰੇ ਇਹ ਮੇਰੇ ਰਿਸ਼ਤੇਦਾਰ ਨੇ ਮੇਰਾ ਪਰਿਵਾਰ ਆ ਮੇਰਾ ਇਸ ਪਰਿਵਾਰ ਦਾ ਬੱਚਾ ਤੇ ਇਹ ਪਰਿਵਾਰ ਮੇਰਾ ਮੈਨੂੰ ਜ਼ਿੰਦਗੀ ਦੇ ਵਿੱਚ ਇੰਨੀ ਕਿ ਤਾਕਤ ਬਖਸ਼ੀ ਹੋਈ ਆ ਵੀ ਜੇ ਜਦ ਚਾਹੂੰਗਾ ਉਹ ਤਾਂ ਜਾਊਂਗਾ ਪਰ ਇਹ ਗੁਰੂ ਜੀ ਮੈਂ ਗੱਲ ਕੀਤੀ ਸੀ ਵੀ ਮੈਂ ਹੁਣ ਸੰਪੂਰਨ ਹੋ ਗਈ ਜ਼ਿੰਦਗੀ ਵਿੱਚ ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ ਆ ਆਯੂ ਵੀ ਹਰ ਮਹੀਨੇ 50000 ਰੁਪਿਆ ਮੇਰੇ ਅਕਾਊਂਟ 'ਚ ਭੇਜਦਾ ਇੱਥੇ ਮੈਂ ਹੁਣ ਆਵਾਜ਼ ਮਾਰਦਾ ਨਾ ਵੀ ਮੈਨੂੰ ਆ ਚਾਹੀਦਾ ਤਾਂ ਸਾਰਾ ਕੁਝ ਛੱਡ ਕੇ ਆ ਜਾਵਾਂ ਠੀਕ ਹੈ ਤੇ ਉਹ ਜਿਹੜੀ ਮੇਰੀ ਮਾਤਾ ਛੋਟੀ ਆਪਣੀ ਸੁਦਵੀਰ ਕੌਰ ਨੀ ਨਾ ਇਹ ਸਾਰਾ ਦਿਨ ਚੈਰੀ ਅਕੈਡਮੀ ਚ ਵੀ ਕੰਮ ਕਰਦੀ ਘਰ ਵੀ ਚਲਾਉਂਦੀ ਬੱਚੇ ਪਾਲਦੀ ਐ ਤੇ ਮੇਰੇ ਨਾਲ ਇੰਨਾ ਸਤਿਕਾਰ ਮਾਣ ਪਿਆਰ ਕਰਦੇ ਸਾਰੇ ਹੀ ਹੈ ਇਹ ਮੇਨਾਂ ਦੀਆਂ ਭੈਣਾਂ ਇਹਨਾਂ ਦੇ ਜਿਹੜੇ ਆਪਣੇ ਭੈਣਾਂ ਦੇ ਘਰ ਵਾਲੇ ਐ ਹੈ ਜੀ ਤੇ ਮਾਤਾ ਸਾਡੀ ਹੈ ਗੁਰਮੀਤ ਕੌਰ ਜੀ ਉਹ ਸਾਨੂੰ ਐ ਪਾਲਦੇ ਜਿਵੇਂ ਬੱਚੇ ਪਾਲੇ ਹੁੰਦੇ ਮੈਂ ਤਾਂ ਪਿਆਰ ਹੀ ਬੜਾ ਕਰਦੇ ਹਾਂ ਮੈਂ ਤਾਂ ਹਣ ਪੁੱਤ ਸਮਝ ਕੇ ਕਰਦਾ ਤੇ ਤੂੰ ਜੋ ਮਰਜ਼ੀ ਲਿਖਦਾ ਓਏ ਅੱਗੇ ਤੋਂ ਭਾਈ ਆਪਦੀ ਕਲਮ ਹਿਸਾਬ ਨਾਲ ਚਲਾਇਆ ਕਰੋ ਆਰਟੀਕਲ ਹਿਸਾਬ ਨਾਲ ਲਿਖਿਆ ਕਰੋ ਫੇਰ ਲਾਖਿਓ ਜੇ ਹੈ ਤੈਨੂੰ ਕਿਹਦਾ ਹੱਕ ਦਿੱਤਾ ਵੀ ਇਹੋ ਜਿਹੀ ਗੱਲਾਂ ਲਿਖਣ ਦਾ ਤੈਨੂੰ ਯੋਗਰਾ ਸਿੰਘ ਐਂ ਲੱਗਦਾ ਹੈ ਬਾਲਾ ਜਰਨਲ ਵੀ ਕਦੇ ਕਹਿੰਦੇ ਨੇ ਮੈਂ ਮਰਨ ਨੂੰ ਤਿਆਰ ਮੈਂ ਰੋਟੀ ਨਹੀਂ ਮਿਲਦੀ ਰੋਟੀ ਦਾ ਮੈਨੂੰ ਸਾਰੀ ਦੁਨੀਆ ਦਿੰਦੀ ਹੈ ਮੇਰੇ ਘਰ ਦੇ ਮੇਰੇ ਪਿੱਛੇ-ਪਿੱਛੇ ਤੋਰੇ ਫਿਰਦੇ ਹੈ ਅੱਗੇ ਤੋਂ ਇਹੋ ਜਿਹੀ ਗੱਲਾਂ ਲਿਖੀ ਆਪਦਾ ਹਿਸਾਬ ਲੈ ਲਓ ਜੇ ਹੁਣ ਤਾਂ ਮੈਂ ਦਿੱ ਵੀ ਚੱਲ ਕਿਉਂਕਿ ਅਮਰਿਤ ਸ਼ਕਲ ਹੈ ਜੇ ਮੈਂ ਪਹਿਲਾ ਵਾਲਾ ਯੋਗਰਾ ਹੁੰਦਾ ਮੈਂ ਤੇਰਾ ਦਫ਼ਤਰ ਆ ਗਿਆ ਸੀ ਮੈਨੂੰ ਪਤਾ ਨਹੀਂ ਤੂੰ ਕੌਣ ਹੈ ਕੌਣ ਨਹੀਂ ਹੈ ਜਗ ਬਾਣੀ ਦਾ ਹੋਏਗਾ ਭਾਈ ਆਪਦੇ ਘਰੇ ਸਮਝ ਆ ਗਈ ਨਾ ਅਮਰਦਾਰ ਜਿਹੜੇ ਗੱਲਾਂ ਲਿਖੀਆਂ ਤਾਂ ਗੱਲ ਕੁਛ ਕਰੀ ਦੀਏ ਕਰ ਤੁਸੀਂ ਕੁਛ ਦਿੰਦੇ ਹੋ ਤੇ ਲੋਕਾਂ ਦੇ ਘਰਾਂ 'ਚ ਕਲੇਸ਼ ਕਰਨਾ ਚਾਹੁੰਦੇ ਘਰ ਤੋੜਨਾ ਚਾਹੁੰਦੇ ਤੁਸੀਂ ਹਿਸਾਬ ਰਹੀਂ ਭਾਈ ਅਗਲਾ ਆਪ ਦਾ ਅੱਜ ਕਿ ਦਿੱਤਾ ਮਾਫ ਕਰ ਮੁੜ ਕੇ ਨਾ ਲਿਖੀਂ ਆਜੀ ਗੱਲ ਤੇ ਤੁਸੀਂ ਇਹਨਾਂ ਦੇ ਗੱਲਾਂ ਨਾ ਸੁਣਿਆ ਕਰੋ ਤੁਹਾਨੂੰ ਯੋਗਰਾ ਸਿੰਘ ਜਾਣਦੇ ਐਨੇ ਮੈਨੂੰ ਫੋਨ ਆ ਕੇ ਲੋਕਾਂ ਦੇ ਲੋਕ ਰੋਈ ਜਾਂਦੇ ਐ ਵਿਚਾਰੇ ਕੀ ਕਰਤਾ ਤੂੰ ਲਿਖ ਕੇ ਓਏ ਹੈ ਸਾਰੀ ਦੁਨੀਆ ਹਿਲਾ ਕੇ ਰੱਖਤੀ ਤੇ ਇਸ ਕਰਕੇ ਭਾਈ ਤੈਨੂੰ ਮਾਫ ਕਰ ਦਿੰਨੇ ਆ ਤੀ ਮੁੜ ਕੇ ਨਹੀਂ ਕਰਨਾ ਸੋ ਜਿਹੜਾ ਆਰਟੀਕਲ ਤੁਸੀਂ ਪੜ ਰਹੇ ਹੋ ਇਹ ਬਕਵਾਸ ਹੈ ਕਿਹਾ ਮੈਂ ਕੁਝ ਹੋਰ ਸੀ ਇੰਟਰਵਿਊ ਕਰਕੇ ਗਿਆ ਸੀ ਮੈਨੂੰ ਲੱਗਿਆ ਪਤਾ ਹੁਣ ਕੌਣ ਹੈ ਜਗਬਾਣੀ ਤੋਂ ਆਇਆ ਸੀ ਕਰੇ ਪਹਿਲਾਂ ਤਾਂ ਮੈਂ ਅਜੇ ਬੰਦੇ ਦਾ ਇੰਟਰਵਿਊ ਕਰਦਾ ਨਹੀਂ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸੋ ਇਸ ਕਰਕੇ ਭਾਈ ਆਪ ਦਾ ਹਿਸਾਬ ਠੀਕ ਕਰੋ ਮੇਰੇ ਪਰਿਵਾਰ ਬਾਰੇ ਲਿਖਿਆ ਜਾਂ ਕੋਈ ਗੱਲ ਕੀਤੀ ਫਿਰ ਮੈਂ ਆਖਿਓ ਜੀ ਇਹੋ ਜਿਹਾ ਪਰਿਵਾਰ ਇਹੋ ਜਿਹੇ ਬੱਚੇ ਇਹੋ ਜੀਆਂ ਮਾਤਾਵਾਂ ਨਹੀਂ ਮਿਲ ਸਕਦੀਆਂ ਕਿਸੇ ਨੂੰ ਜਿੱਲਾ ਮੇਰਾ ਬੜਾਪੇ ਚ ਕਿਆਰ ਕਰਦੇ ਇਹ ਹੋਰ ਗੱਲ ਹੈ ਵੀ ਮੈਂ ਸ਼ੂਟਿੰਗਾਂ ਕਰਨਾ ਇੱਧਰ ਜਾਣਾ ਉੱਧਰ ਜਾਣਾ ਕ੍ਰਿਕਟ ਦੀ ਕੋਚਿੰਗ ਕਰਨੀ ਹੈ ਜੀ ਤੇ ਮੈਨੂੰ ਇਹਨਾਂ ਟਾਈਮ ਨਹੀਂ ਲੱਲਦਾ ਮਹਾਰਾਜ ਦਾ ਨਾਜ ਆਪਣਾ ਨਾਜ ਜਪ ਹੁੰਦਾ ਕੱਲੇ ਹੋ ਕੇ ਕੱਲੇ ਬੈਠ ਕੇ ਇਸ ਕਰਕੇ ਮੈਂ ਪਾਸੇ ਹੋ ਕੇ ਰਹਿਣਾ ਇਹ ਥੋੜਾ ਵੀ ਮੈਂ ਤਾਂ ਸਵੇਰੇ ਤੂੰ ਮੈਂ ਘਰ ਤੋਂ ਦੂਰ ਨਾ ਕਿਤੇ ਹਮਰ ਦਰ ਦੇ ਮੇਰੀ ਫੈਮਿਲੀ ਬਾਰੇ ਮੁੜ ਕੇ ਗੱਲ ਨਹੀਂ ਕੀ ਤਾ ਮੈਂ ਦੱਸ ਦਵਾਂ ਸਮਝ ਆ ਗਈ ਮੈਂ ਉਹ ਆਦਮੀ ਆ ਮੇਰੇ ਪਰਿਵਾਰ ਦੇ ਮੜ ਜੇ ਵੀ ਛਿੱਟਾ ਕਿਸੇ ਨੇ ਪਾਇਆ ਤੇ ਮੈਂ ਮੇਰੇ ਲਈ ਮੇਰਾ ਪਰਿਵਾਰ ਬਹੁਤ ਵੱਡੀ ਚੀਜ਼ ਹੈ। ਬਸ ਇਹ ਗੱਲ ਅੱਜ ਤੋਂ ਬਈ ਯਾਦ ਰੱਖਣਾ ਖਬਰਦਾਰ ਜੇ ਕਿਸੇ ਨੇ ਪੈਨ ਚੱਕ ਕੇ ਇੱਕ ਅਲਫ਼ਾਜ਼ ਵੀ ਮੇਰੇ ਬੱਚਿਆਂ ਬਾਰੇ ਜਾਂ ਮੇਰੀ ਮਾਤਾਵਾ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਕੁਝ ਲਿਖਿਆ। ਰਹੀ ਰਿਸ਼ਤੇਦਾਰਾਂ ਦੀ ਗੱਲ ਇਹ ਵੀ ਦੱਸ ਦਿਆਂ। ਇਹ ਨਕਲੀ ਰਿਸ਼ਤੇਦਾਰ ਜਿਹੜੇ ਸਾਡੇ ਘਰ ਖਰਾਬ ਕਰਦੇ ਨੇ ਮੈਂ ਹੁਣ ਵੀ ਕਹਿੰਦਾ। ਰਿਸ਼ਤੇਦਾਰ ਤੇ ਕੁੱਤੇ ਇਹ ਘਰਤ ਨਹੀਂ ਵੜਨੇ ਚਾਹੀਦੇ। ਲੇਕਿਨ ਰਿਸ਼ਤੇਦਾਰ ਉਹ ਚੰਗਾ ਜਿਹੜਾ ਘਰ ਜੋੜੇ। ਜਿਹੜਾ ਘਰ ਦੀ ਖੁਸ਼ੀ ਜਾਵੇ। ਜਿਹੜਾ ਆਪਣੀ ਪਿਆਰ ਘਰ ਚ ਵੰਡੇ। ਉਹ ਹੁੰਦਾ ਰਿਸ਼ਤੇਦਾਰ। ਆਇਆ ਮਾਮਾ ਪਟਿਆਲੇ ਵਾਲਾ ਬੋਲਦਾ ਮੈਨੂੰ ਪਤਾ ਇਹਨਾਂ ਕੀ ਨਾ ਤੂੰ ਥਾ ਨਕਲੀ ਮਾਮਾ ਤੇਰੀ ਜੁਰਤ ਕੀ ਗੱਲ ਕਰਨ ਦੀ ਓਏ ਹਾਂ ਮੁੜ ਕੇ ਨਾ ਗੱਲ ਕਰੀ ਮੇਰਾ ਇੱਥੇ ਕੋਈ ਮਾਮਾ ਚ ਆਇਆ ਤਾਤਾ ਮਾਸੀ ਨਹੀਂ ਕੁਛ ਨਹੀਂ ਮੇਰਾ ਇੱਕ ਗੁਰੂ ਘਰ ਆ ਤੇ ਮੇਰਾ ਪਰਿਵਾਰ ਆ ਮੇਰੇ ਬੱਚੇ ਆ ਦੈਟਸ ਇਟ ਇਸ ਤੋਂ ਇਲਾਵਾ ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਮੇਰਾ ਸਿਮਰਨ ਮੇਰਾ ਪੁੱਤ ਹੈ ਹੈ ਜੀ ਔਰ ਮੇਰਾ ਜੋਬਨਜੀਤ ਮੇਰਾ ਪੁੱਤ ਹੈ ਇਹ ਕਿਹੜੀ ਗੱਲ ਸਾਰੀ ਦੁਨੀਆ ਪੁੱਤ ਹੈ ਤੁਸੀਂ ਸਾਯੋ ਆਰਟੀਕਲ ਲਿਖ ਕੇ ਜੋ ਮਰਜ਼ੀ ਬੋਲਦੇ ਨੇ ਖਬਰਦਾਰ ਮੇਰੇ ਬਾਰੇ ਗੱਲ ਕੀਤੀ ਤਾਂ ਪਰ ਉਹ ਇੰਟਰਵਿਊ ਕਰਨੀ ਹੁੰਦੀ ਹੱਥ ਜੋੜਦੇ ਫਿਰਦੇ ਹੁੰਦੇ ਆ। ਹੈ? ਫੇਰ ਤੁਸੀਂ ਜੋ ਮਰਜ਼ੀ ਲੇਖੋ। ਇਸ ਕਰਕੇ ਮੈਂ ਜਿੰਨਾ ਖੁਸ਼ਕਿਸਮਤ ਬੰਦਾ ਕੋਈ ਵੀ ਨਹੀਂ। ਹਾਂ ਇਹ ਹੋਰ ਗੱਲ ਹੈ। ਮੈਂ ਆਪਣਾ ਜੀਵਨ ਅਲੱਗ ਹੋ ਕੇ ਮਹਾਰਾਜ ਦੇ ਕਦਮਾਂ ਜੀਣਾ ਚਾਹੁੰਦਾ। ਕਿਉਂਕਿ ਮੇਰੀ ਪਾਠ ਪੂਰੀ ਦਾ 24 ਘੰਟੇ ਮੈਂ ਪਾਠ ਹੀ ਕਰਨਾ ਹੁੰਦਾ। ਹੁਣ ਗੱਡੀ ਜਾ ਰਿਹਾ ਮੈਂ ਪੰਜ ਬਾਣੀਆਂ ਦਾ ਪਾਠ ਮਹਾਰਾਜ ਜੀ ਨੇ ਮੇ ਤੋਂ ਕਰਾਇਆ। ਵਿਸ਼ੂ ਨੇ ਵੀ ਸੁਣਿਆ ਹੈ। ਹੈ? ਤੇ ਅੱਗੇ ਤੋਂ ਨਹੀਂ ਇਹੋ ਜੀ ਗੱਲ ਕਰੂੰ। ਖਾਬਰਦਾਰ ਜੇ ਕੋਈ ਬੋਲਿਆ ਤਾਂ। ਠੀਕ ਹੈ। ਮੇਰਾ ਪ੍ਰਵਾਹ ਮਿਟ ਜੂ ਵੀ ਮੇਰਾ ਪੁੱਤ ਮੇਰਾ ਉਏ ਨਾ ਮੇਰਾ ਕਿਆਲ ਕਰਦਾ ਚੋਰਾ ਕਰਦਾ ਚੋਰ ਦੀ ਵਾਈਫ ਨੀਲਮ ਕਰਦੀ ਐ ਹੇਜ਼ਲ ਕਰਦੀ ਐ ਗ੍ਰੈਂਡ ਚੈਲਰ ਉਹ ਵਿਚਾਰਾ ਹਰਨ ਬਾਪੂ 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 ਕਰਦਾ ਫਿਰਦਾ ਹੈ ਬੱਚੇ ਮੇਰੇ ਐਮੀ ਮੇਰੀ ਇੰਡੀਆ ਟੀਮ ਖੇਡ ਰਹੀ ਐ ਵਿਕਟਰ ਮੇਰਾ ਗਿਆ ਹੋਇਆ ਅ ਅਮਰੀਕਾ ਉਥੇ ਅਕੈਡਮੀਆ ਖੋਲਣ ਤੇ ਉਹ ਵਿਚਾਰੀ ਜਿਹੜੀ ਮਾਂ ਆਪਣੀ ਨੀਨਾ ਤੇ ਸਦਵੀਰ ਇਹ ਵਿਚਾਰੀ ਤੁਰੇ ਫਿਰਦੀ ਐ ਸਾਰਾ ਦਿਨ ਕਿੱਥੇ ਉਹ ਕੀ ਕਰਦੇ ਹੋ ਕੀ ਖਾਦਾ ਉੱਚੀ ਬਣਾਵਾ ਕਰਾਂ ਹੈ ਸੋ ਖਬਰਦਾਰ ਜੇ ਅੱਜ ਤੋਂ ਬਾਅਦ ਇੱਕ ਵੀ ਅਲਫ਼ਾਜ਼ ਮੇਰੇ ਪਰਿਵਾਰ ਬਾਰੇ ਲਿਖਿਆ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਸੀਂ ਆ ਪੜ ਕੇ ਨਾ ਵੀ ਉਦਾਸ ਹੋਇਆ ਕਰੋ ਐ ਹੋ ਜੇ 20 ਟਟਪੂਜੀਏ ਤੋਰੇ ਖੜਦੇ ਆ ਠੀਕ ਹੈ ਨਾ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ